ਹਾਂ ਦੇ ਸਟੂਡੈਂਟਸ ਆਈ ਸੋ ਮੀ ਯੂ ਵੈਲਕਮ ਯੂ ਆਈ ਹੋਪ ਕਿ ਤੁਹਾਨੂੰ ਸਭ ਨੂੰ ਠੀਕ ਠਾਕ ਹੋ ਆਪਾਂ ਸਟਾਰਟ ਕਰਦੇ ਹਾਂ ਅੱਜ ਅ ਸਰੀਜ਼ ਜਿਸ ਤੇ ਅਸੀਂ ਕਰਾਂਗੇ ਆਨ ਵਾਲੇ ਕਨਸਟੇਬਲ ਦੇ ਐਗਜ਼ਾਮ ਦੇ ਰਿਲੇਟਡ ਸਾਰੇ ਕੁਸ਼ਨ ਮਤਲਬ ਜਿੰਨੇ ਵੀ ਮੈਕਸਿਮਮ ਜਿੰਨੇ ਸ਼ਿਫਟਸ ਕਿੰਨੀਆਂ ਸ਼ਿਫਟਸ ਦੇ ਪੇਪਰ ਹੋਏ ਹੋਣਗੇ ਤੇ ਇੱਕ ਪੇਪਰ ਚ 10 ਕੁਸ਼ਨ ਆਉਂਦੇ ਨੇ ਇੰਗਲਿਸ਼ ਚ ਤੇ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਥੋੜਾ-ਥੋੜਾ ਕੁਸ਼ਨ ਤੁਹਾਨੂੰ ਪ੍ਰੈਕਟਿਸ ਕਰਵਾਦਾ ਰਿਵਾਈਜ਼ ਕਰਵਾਦਾ ਸੋ ਥੈਟ ਪੇਪਰ ਚ ਕਦੇ-ਕਦੇ ਕੋਈ ਵਾਕਿਆ ਦਾ ਰਿਪੀਟ ਹੋ ਜਾਂਦਾ ਹੈ ਕਈ ਵਾਰੀ ਕੋਈ ਗ੍ਰਾਮਰ ਦੇ ਕਨਸੈਪਟ ਰਿ ਕਵੈਸਚਨ ਸੇਮ ਨਾਲੋਂ ਕਨਸੈਪਟ ਸੇਮ ਆਦੇ। ਆਪਣੀ ਰਿਵੀਜ਼ਨ ਹੁੰਦੀ ਚੱਲੂਗੀ ਤਾਂ ਇੱਕ ਚੀਜ਼ ਆਪਣੇ ਮਾਈਂਡ ਸੈਟ ਕਰ ਲਓ ਕਿ ਚਾਹੇ ਪੇਪਰ ਦੇ ਰਹੇ ਹੋ ਪੰਜਾਬ ਪੁਲਿਸ ਦਾ ਚਾਹੇ ਪਟਵਾਰੀ ਦਾ ਚਾਹੇ ਐਕਸਾਈਜ਼ ਦਾ ਚਾਹੇ ਤੁਸੀਂ ਕੋਰਟ ਕਲਰਕ ਦਾ ਚਾਹੇ ਤੁਸੀਂ ਈਟੀਟੀ ਦਾ ਗ੍ਰਾਮਰ ਅਤੇ ਵਕਾਇਬ ਬਿਲਕੁਲ ਆਲਮੋਸਟ ਸੇਮ ਹੁੰਦੀ ਹੈ ਪੰਜਾਬ ਦੇ ਸਾਰੇ ਪੇਪਰਾਂ। ਜੇ ਤੁਹਾਡੇ ਮਨ 'ਚ ਕਿਤੇ ਹੈ ਪੇਪਰ ਨੇ TCS ਨੇ ਲੈਣਾ ਹੈ ਪੇਪਰ G N U ਲੈਣਾ ਹੈ ਮੈਂ ਹਮੇਸ਼ਾ ਇੱਕ ਚੀਜ਼ ਕਹਿੰਦੀ ਹਾਂ ਕਿ ਡਰ ਨਹੀਂ ਰੱਖਣਾ ਬੱਚਾ। ਕਦੀ ਸੋਚਿਆ ਵੀ ਆਪਣੀ ਗ੍ਰਾਮਰ ਬਦਲ ਲਈਏ ਨਹੀਂ ਪੇਪਰ ਪੁੱਛਣ ਦਾ ਤਰੀਕਾ ਕੁਐਸਚਨ ਪੁੱਛਣ ਦਾ ਤਰੀਕਾ ਚੇਂਜ ਹੋ ਸਕਦਾ ਹੈ ਬਟ ਹਮੇਸ਼ਾ ਸੇਮ ਰਹਿੰਦਾ ਹੈ ਸੋ ਡਰੋ ਨਾ ਆਪਾਂ ਪ੍ਰੋਮਿਸ ਕਰਦੇ ਹਾਂ ਇੰਗਲਿਸ਼ ਚ ਫੁੱਲ ਮਾਰਕਸ ਦਾ ਪਰ ਕਦੋਂ ਜਦੋਂ ਤੁਸੀਂ ਵੀ ਥੋੜੀ ਜੀ ਮਿਹਨਤ ਕਰਕੇ ਟਾਈਮ ਦੇ ਨੂ ਰੈਡੀ ਹੋ ਜਾਤਾ ਠੀਕ ਹੈ ਤਾਂ ਚਲੋ ਕੁਐਸਚਨ ਨੂੰ ਸਟਾਰਟ ਕਰਦੇ ਹਾਂ ਇਹਨਾਂ ਨੂੰ ਨਾਲ ਨਾਲ ਸੋਲਵ ਕਰੀ ਚੱਲੀਓ ਰਿਵੀਜ਼ਨ ਜਾਰੀ ਰੱਖਿਓ ਕਿਉਂਕਿ ਇਤਾਂ ਦੇ ਕਨਸੈਪਟ ਐ ਤਾਂ ਦੀ ਚੀਜ਼ਾਂ ਆਪਣੇ ਐਗਜ਼ਾਮ ਚ ਆਉਣ ਵਾਲੇ ਚ ਮੇਰੇ ਨਾਲ ਕੀਤਾ ਤੁਹਾਨੂੰ ਹੈਲਪ ਬਹੁਤ ਮਿਲੂਗੀ ਤੁਸੀਂ ਖੁਦ ਫੀਲ ਕਰੋਗੇ ਜਦੋਂ ਆਪਾਂ ਬਹੁਤ سارے ਕੁਐਸਚਨ ਹੱਟੇ ਤਾਂ ਤੁਹਾਨੂੰ ਆਪ ਨੂੰ ਹੀ ਲੱਗੂਗਾ ਵੀ ਆਰ ਕਮ ਠੀਕ ਹੈ ਬਈ ਇਸ ਤਰੀਕੇ ਨਾਲ ਚੱਲਦਾ ਰਹੇਂਦੋ ਸੈਸ਼ਨ ਜੇ ਤੁਸੀਂ ਚਾਹੁੰਦੇ ਹੋ ਕਿ ਇਸ ਸੀਰੀਜ਼ ਨੂੰ ਮੈਂ ਕੰਟੀਨਿਊ ਇਦਾਂ ਹੀ ਰੱਖਾਂ ਟਾਈਮ ਬਚਾ ਕੇ ਰਿਕਾਰਡ ਕਰਕੇ ਤੁਹਾਨੂੰ ਕੁਐਸਚਨਸ ਦੇਵਾਂ ਤਾਂ ਬਈ ਰਿਪਲਾਈ ਕਮੈਂਟ ਕਰਕੇ ਜ਼ਰੂਰ ਛੱਡਿਓ ਵੀ ਹਾਂਜੀ ਮੈਮ ਓਕੇ ਰਿਪੋਰਟ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਮਿਹਨਤ ਕਰੋ ਇਸ ਚੀਜ਼ ਤੇ ਸਾਡੇ ਸਭ ਵਾਸਤੇ ਲਿਆਓ ਇਹ ਵਾਲੇ ਸਾਰੇ ਕੁਐਸਚਨ ਇੰਨੇ ਕੁਐਸਚਨ ਬਣ ਜਾਣਗੇ ਅਗਰ ਸੋਚੋ ਪਤਾ ਨਹੀਂ ਕਿੰਨੇ ਕੁਐਸਚਨ ਬਣ ਜਾਣ टू पोर कोल्ड वाटर ऑन एक इडियम है एक इडियम है इसका मतलब ये होता है कि ठंडा पानी पोंना पा साफ कर देना लंग ही पानी ਨਾਲ ਉਹਨਾਂ ਨੇ ਉਤਸ਼ਾਹ ਘਟਾ ਦੇਣਾ मतलब किसी ਨੂੰ डीमोटिवेट करना कोई इंसान कोई काम कर रहा है कुछ शुरू कर, है, कर है। है, पा रहा है किसी चीज की शुरुआत कर रहा है आपा की कह देने हैं कि उनके आइडियाज से उनके प्लान्स से पानी पा देना उन्हें ठंडा कर देना ठीक है मतलब उन्हें नीचा दिखाना भी होता है ਅਗਲੇ ਬੰਦੇ ਨੂੰ ਨੀਚਾ ਦਿਖਾਣਾ ਵੀ ਹੁੰਦਾ ਕਿਤੇ ਨਾ ਕਿਤੇ ਡਿਸਪੈਰੇਜ ਡਿਸਪੈਰੇਜ ਮਤਲਬ ਕਿਸੇ ਦੀ ਨਿੰਦਾ ਕਰਨਾ ਉਸਦਾ ਉਤਸ਼ਾਹ ਘਟਾਉਣਾ ਡੀਗ੍ਰੇ ਡੀਗ੍ਰੇ ਦਾ ਮਤਲਬ ਵੀ ਕਿਸੇ ਨੂੰ ਨੀਚਾ ਦਿਖਾਉਣਾ ਇਨਸਲਟ ਕਰਨਾ ਹੋ ਸਕਦਾ ਹੈ ਅਗਲੇ ਪੇਪਰਸ ਤੋਂ ਤੁਹਾਨੂੰ ਆਵਲਾ ਵਰਡਾਂ ਜੀ ਆਵਲਾ ਵਰਡਾਂ ਜੀ ਸੋ ਨਾਲ ਦਾ ਸਾਰੇ ਵਰਡਸ ਲਿਖਦੇ ਜਾਓ ਠੀਕ ਹੈ ਡੀਕ੍ਰੀਏਟ ਕਰ ਚਲੋ ਨੈਕਸਟ ਕੁਐਸਚਨ ਹੈ ਸਾਡੇ ਕੋਲ ਸਿਲੈਕਟ ਦਾ ਐਪਰੋਪ੍ਰੀਏਟ ਐਂਟੋਨੀਮ ਆਫ ਦੋ ਐਂਟੋਨੀ ਲੈਕੋਨੀਕ ਪੇਪਰ 'ਚ ਬਈ ਐਂਟੋਨੀਅਮ ਪੁੱਛਦੇ ਆ ਅਸੀਂ ਗਈ ਵਾਰੀ ਮੇਰੇ ਵਰਗੇ ਕਾਲੀ ਨਾ ਜਲਦੀ ਨਾ ਚੱਕ ਕਿਸ ਨੋਨੀਅਸ ਲਾ ਕੇ ਦੰਦੇ ਧਿਆਨ ਆਪਣੇ ਇਸ ਚੀਜ਼ ਦਾ ਇੱਥੇ ਗਲਤੀ ਨਹੀਂ ਹੋਣੀ ਚਾਹੀਦੀ ਫ੍ਰੀ ਦਾ ਨੰਬਰ ਕੱਟਿਆ ਜਾਊਗਾ ਚਲ ਲਕੋਨ ਇਕਸਾ ਮਤਲਬ ਕੀ ਹੁੰਦਾ ਹੈ ਕੋਈ ਚੀਜ਼ ਸ਼ਾਰਟ ਵਿੱਚ ਹੋਣਾ ਇਸ ਚੀਜ਼ ਦਾ ਇੱਕ ਤਾਂ ਆਪਾਂ ਕਹਿੰਦੇ ਬਹੁਤ ਜ਼ਿਆਦਾ ਲੈਂਥੀ ਹੁੰਦੀ ਹੈ ਕੋਈ ਚੀਜ਼ ਬਹੁਤ ਜ਼ਿਆਦਾ ਡਿਟੇਲਸ ਹੁੰਦੀ ਹੈ ਵਧਾ ਚੜਾ ਕੇ ਦੱਸਣੀ ਹੁੰਦੀ ਹੈ ਵਧਾ ਚੜਾ ਕੇ ਦੱਸਣ ਨੂੰ ਬੋਲਿਆ ਜਾਂਦਾ ਪਰਪੋਸ ਇਸ ਦਾ ਅਨਸਾਰ ਹੀ ਦਾ ਪਰਪੋਸ ਕੰਸਾਈਜ਼ ਦਾ ਮਤਲਬ ਵੀ ਬਰੀਫ ਹੁੰਦਾ ਹੈ ਇਸੇ ਚੀਜ਼ ਨੂੰ ਬਰੀਫ ਵਿੱਚ ਦੱਸਣਾ ਸਮਰੀ ਆਪਾਂ ਕਹਿੰਦੇ ਆ ਸਮਰੀ ਕਿਸੇ ਚੀਜ਼ ਦੀ ਸਮਰੀ ਹੋਣਾ ਠੀਕ ਹੈ ਸੋ ਲੈਕੋਨਿਕ ਮਤਲਬ ਸ਼ਾਰਟ ਵਿੱਚ ਵਰਬੋਸ ਮਤਲਬ ਕਿਸੇ ਚੀਜ਼ ਦਾ ਬਹੁਤ ਜ਼ਿਆਦਾ ਡਿਟੇਲ ਵਿੱਚ ਹੋਣਾ ਇਨ ਡਿਟੇਲ ਉਹ ਕੈਮ ਕਰ ਲੋ ਫ੍ਰੀ ਦਾ ਨੰਬਰ ਹੈ ਗ੍ਰੈਂਡਲੀ ਮਤਲਬ ਬਹੁਤ ਜ਼ਿਆਦਾ ਮਿਲਨਸਾਰ ਹੋਣਾ ਕਿਸੇ ਨਾਲ ਫੀਅਰਸ ਮਤਲਬ ਡਰਾਉਣਾ ਪਿਆਰ ਕਰ ਲਿਖ ਲੋ ਇਥੇ ਡਰਾਉਣਾ ਹਾਰਿਬਲ ਡੇਂਜਰਸ ਡਰਾਉਣਾ ਫਰਾਈਟਿੰਗ ਕਮਨ ਲਿਖ ਰਹੇ ਮੈਂ ਇਥੇ राइट वीक ठीक है ड्रावना राइट चल कंसाइज कंसाइज ਮਤਲਬ ਡੇਬਰੀ ਤੇ ਸ਼ੌਕ ਵਿੱਚ ਗੱਲ ਨੂੰ ਦੱਸਣਾ ਠੀਕ ਹੈ ਤਾਂ ਚਲੋ थैंक यू सो मच गाइस ਇੰਨਾ ਜਿਆਦਾ ਪਿਆਰ ਇੰਨਾ ਜਿਆਦਾ ਵਿਸ਼ਵਾਸ ਕਰਨ ਲਈ ਕਿਉਂਕਿ ਤੁਹਾਡੇ ٹرسٹ ਕਰਕੇ ਤੁਹਾਡੇ ਨੇ ਬਲੇਸਿੰਗਸ ਐਨੇ ਪਿਆਰ ਜਿਹੜਾ ਤੁਸੀਂ ਇਹਨਾਂ ਵਿਸ਼ਵਾਸ ਕਰਦੇ ਹੋ ਕਿ ਆਪਾਂ ਪੰਜਾਬ ਚ ਇੰਗਲਿਸ਼ ਕਰ ਬੈਸਟ ਰਿਜ਼ਲਟਸ ਦਾਅਵਾ ਕਰਦੇ ਹਾਂ ਉਹਦੇ ਬਦੌਲਤ ਇਹ ਚੀਜ਼ ਮਿਲਦੀ ਆਪਾਂ ਕਿ ਆਪਾਂ ਬਹੁਤ ਅੱਛੇ ਜਗ੍ਹਾ ਤੇ ਆਪਾਂ ਜਾ ਕੇ ਖੜਦੇ ਆਂ ਸਾਪੋਰਟ ਤੁਹਾਡੀ ਹੈ ਤੁਹਾਡੇ ਕਰਦੀ ਹੈ ਸਾਰਾ ਕੁਝ ਤੇ ਤੁਹਾਨੂੰ ਹੀ ਡੈਡੀਕੇਟਡ ਥੈਂਕ ਯੂ so much ਹਰ ਇੱਕ ਸਟੂਡੈਂਟ ਨੂੰ ਜਿਹੜੇ ਇਸ ਪਲੇਟਫਾਰਮ ਨਾਲ ਜੁੜੇ ਹੈ ਤੇ ਜਿਹੜੇ ਨਾ ٹرسٹ ਕਰਦੇ ਹੋ ਇੰਨਾ ਜ਼ਿਆਦਾ ਵਿਸ਼ਵਾਸ ਕਰਦੇ ਹੋ ਕਿ ਇੰਨੀ ਬlesing ਦਿੰਦੇ ਹੋ ਤਾਂ ਆਪਾਂ ਦਾਵਾ ਕਰਦੇ ਹਾਂ ਕਿ ਪੰਜਾਬ ਚ ਇੰਗਲਿਸ਼ ਦਾ ਇਹ ਨੰਬਰ 1 ਪਲੇਟਫਾਰਮ ਹੈ ਜਿੱਥੇ ਇੰਗਲਿਸ਼ ਆਪਾਂ ਫੁੱਲ ਮਾਰਕਸ ਦਾ ਪ੍ਰੋਮਿਸ ਕਰਦੇ ਹਾਂ ਤੇ ਉਹ ਆਪਾਂ ਫੁੱਲਫਿਲ ਵੀ ਕਰਦੇ ਹਾਂ ਬਸ ਇੱਕ ਇਹ ਚੀਜ਼ ਹੈ ਕਿ ਵਾਈਬ ਉਹ ਹਮੇਸ਼ਾ ਮਿਹਰਬਾਨੀ ਰਹੀ ਹੈ ਤੇ ਬਣੀ ਹੀ ਰਹੇ ਹਣੀ ਹੈ ਕਿ ਨਾ ਠੀਕ ਹੈ ਕਿ ਜੋ ਆਪਾਂ ਕਰੀਓ ਐਗਜ਼ਾਮ ਜਦੋਂ ਉਹ ਡਾਇਰੈਕਟ ਆਜੀ ਕਿਉਂਕਿ ਆਪਾਂ ਜਦੋਂ ਸਟੂਡੈਂਟ ਪੜ੍ਹਦੇ ਨੇ ਕਿਉਂਕਿ ਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਜਿਹੜੇ ਬੱਚੇ ਕਹਿੰਦੇ ਨੇ ਵੀ ਮੇਰਾ ਤਾਂ ਕਿਤੇ 1 ਨੰਬਰ ਆਇਆ ਸੀਗਾ ਮੇਰਾ ਇਸ ਤੋਂ ਪਹਿਲਾਂ 2024 ਵਿੱਚ ਇੱਕ ਨੰਬਰ ਆਇਆ ਸੀ ਇੰਗਲਿਸ਼ ਵਿੱਚ ਉਹ ਵੀ ਬੱਚਾ ਕਹਿ ਰਿਹਾ ਵੀ ਮੈਂ ਅੱਜ 8 ਨੰਬਰ ਲੈ ਲਵਾਂਗਾ ਹੋਗਾ 2025 ਵਿੱਚ ਠੀਕ ਹੈ ਤਾਂ 10 ਵਿੱਚੋਂ 10 ਦਾ ਭਾਵੇਂ ਚੋ 9 ਨੰਬਰ ਇਸ ਤੋਂ ਘੱਟ ਨੰਬਰ ਬੱਚੇ ਲੈ ਕੇ ਹੀ ਨਹੀਂ ਆਏ ਇਹ ਕਹਿੰਦੇ ਪਹਿਲਾਂ ਤਾਂ ਮੈਂ ਛੱਡ ਹੀ ਆਂਦਾ ਸੀ ਇੰਗਲਿਸ਼ ਰਾਈਟ ਠੀਕ ਹੈ ਸੋ ਤੁਸੀਂ ਵੀ ਮਿਹਨਤ ਕਰੋ ਇਸ ਸਬਜੈਕਟ ਤੋਂ ਡਰੋ ਨਾ ਡਰਨਾ ਨਹੀਂ ਨਾ ਇਹਨਾਂ ਨੂੰ ਪੜਨਾ ਹੁੰਦੇ ਇਨਾਂ ਬਾਕੀ ਸਿਰਫ ਹੋਣੀ ਇਨਾਂ ਪੜਨਾ ਹੋਊਗਾ ਫਿਰ ਜਾ ਕੇ ਕੁਸ਼ਨ ਸੋਲੋਗੇ ਇਨਾਂ ਨੂੰ ਪੜ ਲੋਗੇ ਨਾ ਉਹਦੇ ਵਿੱਚੇ ਕੁਸ਼ਨ ਸੌਲਵ ਹੋ ਜਾਂਦੇ ਠੀਕ ਹੈ ਜੀ ਕਿਉਂਕਿ ਆਪਾਂ ਕਰਦੇ ਆ ਪੰਜਾਬ ਨੂੰ ਠਾਈ ਤਾਂ ਚਲੋ ਕਹਿੰਦੇ ਪਹਿਲਾਂ ਵੀ ਦੋ ਹੀ ਸਹੀ ਹੁੰਦੇ ਸੀ ਇੱਕ ਜਾਂ ਦੋਵੇਂ ਸਹੀ ਇਸ ਵਿੱਚ ਮੇਰੇ ਕੁਸ਼ਨ ਤਾਂ ਹੁਣ ਮੈਂ ਵੀ ਐਡੇ ਜੋਗਾ ਹੋਗਾ ਵੀ 9 ਨੰਬਰ ਲੈ ਲਏ 10 ਤੋਂ 10 ਵੀ ਬੱਚਾ ਦੇ ਨੰਬਰ ਠੀਕ ਹੈ ਚਲੋ ਅਗਲਾ ਕੁਸ਼ਨ ਸੌਲਵ ਕਰਦੇ ਹਾਂ ਡੈਸ਼ ਦਾ ਥਰਾਈਵਿੰਗ ਥਰਾਈਵਿੰਗ ਇੱਕ ਉਹ ਕਹਿੰਦਾ ਇੰਪੋਰਟੈਂਟ ਵਰਡ ਹੈ ਜਿਸਦਾ ਮਤਲਬ ਕੀ ਹੁੰਦਾ ਹੈ ਬਹੁਤ ਜ਼ਿਆਦਾ ਬੂਮ ਵੀ ਉੱਪਰ ਜਾ ਰਿਹਾ ਡਵੈਲਪਿੰਗ ਕਿਸੇ ਚੀਜ਼ ਦਾ ਗਰੋਥ ਹੋਣਾ ਉੱਪਰ ਨੂੰ ਜਾਣਾ ਠੀਕ ਹੈ ਇਨ ਮੈਨੂਸਕ੍ਰਿਪਟਸ ਦੈਟ ਅਕਰਡ ਥਰੋਅਊਟ ਦਾ ਗ੍ਰੀਕ ਐਂਡ ਰੋਮਨ ਐਮਪਾਇਰਸ ਕੇ ਅੰਦਰ ਖਾਲਾਕੀ ਰੋਮਨ ਐਮਪਾਇਰਸ ਦੇ ਟਾਈਮ ਤੇ ਉਹ ਜ਼ਿਆਦਾ ਫਲੋਰਿਸ਼ ਹੋਇਆ ਵਧਿਆ ਇਹ ਚੀਜ਼ ਮੈਨੂਸਕ੍ਰਿਪਟਸ ਉਹ ਜ਼ਿਆਦਾ ਸੀ ਹੈ ਲਿਖੀਆਂ ਹੋਈਆਂ ਠੀਕ ਹੈ ਬਹੁਤ ਸਾਰੀ ਸੀ ਮੈਨੀ ਪਲੇਸ ਕੋਮਜ਼ ਐਂਡ ਫਿਲਾਸੋਫੀਕਲ ਮਿਊਜ਼ਿੰਗਸ ਬਾਈ ਰਾਈਟਰਸ ਉਨ੍ਹਾਂ ਵਾਰਾ ਮੈਨੂਸਕ੍ਰਿਪਟ ਕੀਤੀ ਬਣਾਈਆਂ ਗਈਆਂ ਉਹਨਾਂ ਦਾਰਾ ਲਿਖਿਆ ਗਿਆ ਬਹੁਤ ਕੁਝ ਬਹੁਤ ਆਪਾਂ ਨੂੰ ਲਿਟਰੇਚਰ ਦਿੱਤਾ ਉਹਨਾਂ ਨੇ ਸੱਚ ਐਸ ਐਸਕਾਇਲਸ ਯੂਰੀਪਾਈਲਸ ਅਰਿਸਟੋਫੈਨਸ ਐਂਡ ਸੋਫਕਲਿਸ ਰਾਈਟ ਇਨ ਰਾਈਟਰਸ ਨਾਮ ਹਿਆ ਲਿਖਿਆ ਹੋਇਆ ਸਾਰੇ ਰਾਈਟਰਸ ਦਾ ਨਾਮ ਦਿੱਤਾ ਹੋਇਆ ਹੈ ਹੈਵ ਬੀਨ ਲੋਸ ਕਹਿੰਦੇ ਹਾਲਾਂਕਿ ਬਹੁਤ ਜ਼ਿਆਦਾ ਦਾਇਰਾ ਵੱਡਾ ਸੀ ਉਸ ਟਿੱਕਾ ਪਰ ਫਿਰ ਵੀ ਲੋਸ ਹੋ ਗਿਆ ਸੋ ਦੈਟ ਮੀਨ ਇਥੇ ਕੋ ਕੰਡੀਸ਼ਨ ਦੀ ਗੱਲ ਹੋ ਰਹੀ ਹੈ ਕਿਸੇ ਇੱਕ ਸਿਚੁਏਸ਼ਨ ਦੀ ਗੱਲ ਹੋ ਰਹੀ ਹੈ ਤੋ ਜੇ ਅਸੀਂ ਬਾਵਜੂਦ ਅਸੀਂ ਕਹਿੰਦੇ ਹਾਂ ਇੰਨਾ ਕੁ ਛੋਣ ਦੇ ਬਾਵਜੂਦ ਵੀ ਲੋਸਟ ਹੋ ਚੁੱਕਿਆ ਹੈ ਦਾ ਥੈਟ ਮੀਨ ਇਨਸਪਾਈਟ ਲੱਗ ਸਕਦਾ ਸੀ ਬਟ ਇਨਸਪਾਈਟ ਨਾਲ ਹਮੇਸ਼ਾ ਆਫ ਲੱਗਦਾ ਹੈ ਵਿਦਿਨ ਮਤਲਬ ਅੰਦਰ ਅੰਦਰ ਦਾਇਰੇ ਦੇ ਅੰਦਰ ਅੰਦਰ ਕਨਸਰਨਿੰਗ ਨਹੀਂ ਆ ਸਕਦਾ ਤਾਂ ਡਿਸਪਾਈਟ ਆਊਗਾ ਡਿਸਪਾਈਟ ਮਤਲਬ ਬਾਵਜੂਦ ਇੰਨਾ ਕੁਛ ਇੰਨਾ ਕੁਛ ਥਰਾਈਵਿੰਗ ਕਹਿੰਦਾ ਟ੍ਰੇਡ ਉਹ ਟ੍ਰੇਡ ਹੁੰਦਾ ਸੀ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਭੇਜਿਆ ਜਾਂਦਾ ਸੀਗਾ ਜਿਹੜੀ ਮੈਨੂਸਕ੍ਰਿਪਟਸ ਹੁੰਦੀਆਂ ਸੀਗੀਆਂ ਉਹਦੇ ਬਾਵਜੂਦ ਵੀ ਬਹੁਤ ਸਾਰਾ ਡਾਟਾ ਲੋਸਟ ਹੋ ਚੁੱਕਿਆ ਹੈ ਰਾਈਟ सो so, अगर ऐसी गल करें डिस्पाइट की है प्रेपोजिशन है डिस्पाइट प्रेपोजिशन है जिसका मतलब होता है दे बावजूद डिस्पाइट इज इक्वल टू इन स्पाइट ऑफ इतने अगर ऑफ होता तो इंस्पाइट ऑफ आसमान सकता ठीक है एक ही ऑप्शन सही मिलती है सामने एग्जाम चलो द मैनेजर इंसिस्टेड डैश अ फॉर्मल मीटिंग बिफोर मेकिंग द फाइनल डिसीजन मैनेजर ने की किता उसने जोर पाया इंसिस्ट किया फोर्स किया फॉर्मल मीटिंग की एक फॉर्मल मीटिंग की जाए बिफोर मेकिंग द फाइनल डिसीजन फाइनल डिसीजन लैन तो पहला इंसिस्ट मतलब मजबूर करना किसी फोर्स करना किसी कंपेल करना एंड इंसिस्ट के हमेशा ऑन प्रेपोजिशन इंसिस्ट के हमेशा ऑन प्रेपोजिशन जाएगा राइट इंसिस्ट ऑन चलो नेक्स्ट क्वेश्चन एक्यूमिलेट

ਗਾਰਡਨਰ ਦਾ ਕੰਮ ਕੀ ਹੁੰਦਾ ਹੈ? ਮਾਲੀ ਦਾ ਕੰਮ ਕੀ ਹੁੰਦਾ ਹੈ? ਫੁੱਲ, ਪੇੜ, ਪੌਦੇ, ਫਰੂਟਸ ਨੂੰ ਕੀ ਕਰਨਾ? ਕਲੈਕਟ ਕਰਨਾ, ਗੈਦਰ ਕਰਨਾ, ਇਕੱਠਾ ਕਰਨਾ। ਕਲੀਅਰ? ਸੋ ਅਕਮੂਲੇਟ ਪੁੱਛ ਆ ਗਈਏ ਸਾਨੂੰ ਐਂਟੋਨੀਅਮ। ਹੁਣ ਦੱਸੋ ਜੀ, ਗੈਦਰ ਮਤਲਬ ਇਕੱਠਾ ਕਰਨਾ, ਸਟੋਰ ਮਤਲਬ ਵੀ ਸਟੋਰ ਕਰਨਾ, ਕਿਸੇ ਚੀਜ਼ ਨੂੰ ਸੇਵ ਕਰਨਾ, ਐਕਸਲਰੇਟ ਵਧਾਉਣਾ। ਐਕਸਲਰੇਟ ਮਤਲਬ ਕਿਸੇ ਚੀਜ਼ ਦੀ ਗਤੀ ਨੂੰ ਵਧਾਉਣਾ। ਗੱਡੀ ਚ ਐਕਸਲਰੇਟਰ ਹੁੰਦਾ ਹੈ। आपको कहना एक्सलरेटर का काम क्यों स्पीड को ग्रीस करना ऊपर को लेके जाना ठीक है so, सो स्कैटर का मतलब होता है बिखेरना किसी चीज ऑपोजिट की होगा स्कैटर करना डिस्पर्स करना है किसी चीज राइट एक वर्ड होल लिख लो डिस्पर्स नॉर्मल एग्जाम्स से सामने ये वाले वर्ड्स 100% देखनो मिलन भी मिल ठीक है चलो नेक्स्ट वन फ्यूरियस एट द अनएक्सपेक्टेड टर्न ऑफ इवेंट्स ही डैश अंडर हिज ब्रेथ एज ही स्ट्रगल टू फिक्स द ब्रोकन मशीन देखो फ्यूरियस मतलब डरिया हुआ एट द अनएक्सपेक्टेड टर्न ऑफ इवेंट्स ਜਿਹੜੀ ਟਰਨ ਸੀ ਇਵੈਂਟਸ ਦੀ ਟਰਨ ਸੀ ਬਾਰ ਬਾਰ ਜਿਹੜੀ ਟਰਨ ਆ ਰਹੀ ਸੀ ਉਸ ਤੋਂ ਡਰਿਆ ਹੋਇਆ ਫਿਊਰੀਅਸ ਦੇ ਨਾਲ ਕਿਹੜੀ ਪ੍ਰੈਪੋਜੀਸ਼ਨ ਹੁੰਦੀ ਹੈ ਐਟ ਪ੍ਰੈਪੋਜੀਸ਼ਨ ਠੀਕ ਹੈ ਹੀ ਡੈਸ਼ ਅੰਡਰ ਹਿਸ ਸਟ੍ਰੈਂਥ ਇੱਕ ਨਾ ਇਡੀਅਮ ਹੈ ਅੰਡਰ ਯੂਅਰ ਬ੍ਰੈਥ ਇਹਦਾ ਮਤਲਬ ਕੀ ਹੁੰਦਾ ਹੈ ਇਸ ਦਾ ਮਤਲਬ ਹੁੰਦਾ ਹੈ ਕਿ ਬਹੁਤ ਥੋਲੀ ਥੋਲੀ ਬੋਲਣਾ ਵੀ ਜਿੰਨੇ ਕੋ ਬੈਠੇ ਹੈ ਵਸ ਉਹਨਾਂ ਤੱਕ ਹੀ ਪਹੁੰਚ ਪਾਉ ਬਹੁਤ ਥੋਲੀ ਇਹਨਾਂ ਡਰਿਆ ਹੋਇਆ ਸੀ ਡਰਨ ਦੇ ਰਿਵੀਜ਼ਨ ਕਰਕੇ ਉਹ ਕੀ ਆ ਰਿਹਾ ਸੀ ਸੌਰੀ ਅੰਵਿਸਪਰ ਅੰਡਰ ਇਹ ਵੀਮ ਤਾਂ ਇਹ ਵੀ ਇਹ ਕੋੜਾ ਇਹ ਵੀ ਦੇਖ ਲਓ ਵਿਸਪਰ ਅੰਡਰ ਯੋਰ ਬ੍ਰੈਥ ਇਸ ਦਾ ਮਤਲਬ ਬੋ ਸਲੋਲੀ ਸਲੋਲੀ ਬਹੁਤ ਥੋਲੀ ਥੋਲੀ ਬੋਲਣਾ ਰਾਈਟ ठीक है तो आंसर क्या आएगा विस्फोर आएगा अपोलोजाइज का मतलब माफी माफी कर्स मतलब श्राप हेजिटेटर मतलब हेजिटेट करना ईडियम ही है पर अंडर योर प्ले ठीक है चलो नेक्स्ट फिर से लोग का लोग हमेशा अपने परंपरावां अते रीति रिवाजा नु मानते दे हैं देखो गाइस एक चीज है अगर इतने होंगे मनते हैं मनते हैं

ਬੀ ਅਪਾ ਕਿਸੇ ਚੀਜ਼ ਨੂੰ ਮੰਨਦੇ ਹਾਂ ਉਹਦੋਂ ਜਦੋਂ ਆਪਾਂ ਜੇ ਕਿਸੇ ਚੀਜ਼ ਨੂੰ ਮੰਨਦੇ ਹਾਂ ਠੀਕ ਹੈ ਉਸ ਨੂੰ ਆਪਾਂ ਰਿਸਪੈਕਟ ਕਰਦੇ ਹਾਂ ਤਾਂ ਹੀ ਮੰਨਦੇ ਨਾ ਆਪਾਂ ਠੀਕ ਹੈ ਬੀ ਇਜ਼ ਦਾ ਰਾਈਟ ਆਨਸਰ ਚਲੋ ਨੈਕਸਟ ਵਨ ਫਾਰਮਰਸ ਪ੍ਰੋਟੈਸਟਡ ਅਗੇਂਸਟ ਦਾ ਨਿਊ ਲਾ ਫਾਰਮਰਸ ਨੇ ਇੱਕ ਗੱਲ ਹੈ ਨਿਊ ਲਾ ਹੈ ਕਾਨੂੰਨ ਇੱਕ ਹੈ ਤੇ ਜਿਹੜੀ ਕਾਨੂੰਨਾ ਵਾਲੀ ਆਪਸ਼ਨ ਹੈ ਨਾ ਆ ਕਾਨੂੰਨਾ ਵਾਲੀ ਆਪਸ਼ਨ ਤਾਂ ਪਹਿਲੇ ਕੱਟੋ ਸਿੰਗਲ ਕਾਨੂੰਨ ਦੀ ਗੱਲ ਦੀ ਹੈ ਇਸ ਦਾ ਐਗਜੈਕਟਲੀ ਉੱਥੇ ਆਪਸ਼ਨ ਦਿੱਤੀ ਹੋਈ ਹੈ ਮੋਰਚਾ ਮੋਰਚਾ ਚੁੱਕਿਆ ਬਟ ਐਕਚੁਅਲ ਪ੍ਰੋਟੈਸਟ ਦਾ ਮਤਲਬ ਹੈ ਵਿਰੋਧ ਕਰਨਾ ਪ੍ਰੋਟੈਸਟ ਕਰਨਾ ਅਗੇਂਸ ਮਤਲਬ ਇਸੀ ਚੀਜ਼ ਦੇ ਵਿਰੋਧ ਚ ਬੋਲਣਾ ਤਾਂ ਐਗਜੈਕਟ ਆਨਸਰ ਇਸ ਦਾ ਇਹ ਆਏਗਾ ਇਹ ਸੈਕਟ ਆਨਸਰ ਇਸ ਦਾ ਇਹ ਆਏਗਾ ਆਉਣ ਵਾਲੇ ਤੁਹਾਡੇ ਪੇਪਰਾਂ ਵਾਸਤੇ ਇਹ ਸਾਰਾ ਕੁਝ ਬਹੁਤ ਜ਼ਿਆਦਾ ਹੈਲਪਫੁਲ ਹੋਏਗਾ ਰਿਵੀਜ਼ਨ ਜੂਰ ਕਰਦੇ ਚਲੇ ਜਾਣਾ ਠੀਕ ਹੈ ਚਲੋ टू विदिन वन स्टोन सिंपल जी गल है दो एक स्टोन ता मतलब एक तीर दो निशाने लगा एक तीर दो होंजोंटल लाइन एक होंगे वर्टिकल होरिजॉन्टल वर्टिकल राइट ठीक है एंटोनियम है, एं है? होरिजोंटल सीटड सीटड मतलब अपनी सीट पर ही बैठे होना ਬ੍ਰਾਡ ਡਾਇਵਰਜੈਂਟ ਬ੍ਰਾਡ ਮਤਲਬ ਕਿ ਸੇ ਚੀਜ਼ਾਂ ਦਾਇਰਾ ਬਹੁਤ ਜਿਆਦਾ ਵਧਿਆ ਹੋਣਾ ਆਪਕੇ ਨੇ ਇੰਨਾ ਬ੍ਰਾਡ ਦਾਇਰਾ ਬਾਕੀ ਸਬਜੈਕਟਸ ਦਾ ਇੰਗਲਿਸ਼ ਦਾ ਦਾਇਰਾ ਬਹੁਤ ਘੱਟ ਹੈ ਬਾਕੀ ਚੀਜ਼ਾਂ ਦਾ ਬ੍ਰਾਡ ਹੈ ਠੀਕ ਹੈ ਚਲੋ ਉਸ ਤੋਂ ਬਾਅਦ ਕਰੀਜ਼ ਕਰੀਜ਼ ਮਤਲਬ ਕੋਈ ਚੀਜ਼ ਦੀ ਲਾਈਨ ਕਰੀਜ਼ ਮਤਲਬ ਲਾਈਨ ਤਾਂ ਬਚਿਆ ਕੀ ਇੱਕ ਵਰਡ ਡਾਇਵਰਜੈਂਟ ਡਾਇਵਰਜੈਂਟ ਕੀ ਹੁੰਦਾ ਕਿਸੇ ਚੀਜ਼ ਨੂੰ ਡਾਇਵਰਟ ਹੋਣਾ ਹਰੀਜ਼ਨਟਲ ਇਕੋ ਲਾਈਨ 'ਚ ਹਰੀਜ਼ਨਨਟਲ ਲਾਈਨ 'ਚ ਚੱਲਣਾ ਡਾਇਵਰਜ ਹੋ ਜਾਣਾ ਕਿਸੇ ਚੀਜ਼ੋਂ ਉਸ ਚੀਜ਼ੋਂ ਖਿੰਡ ਜਾਣਾ ਅਲਟ-ਅਡਟ ਹੋ ਜਾਣਾ

ਐਟ ਟਾਈਮਸ ਇਹ ਕਰ ਲੋ ਆ ਵੀ ਪੇਪਰ ਚ ਆਇਆ ਹੋਇਆ ਹੈ ਨਾ ਐਟ ਟਾਈਮਸ ਵਾਲਾ ਇਹ ਵਾਲਾ ਫਰੇਜ਼ ਵੀ ਆਇਆ ਹੋਇਆ ਠੀਕ ਹੈ ਐਟ ਟਾਈਮਸ ਔਨ ਐਂਡ ਆਫ ਨਾਓ ਐਂਡ ਦੈਨ ਨਾਓ ਐਂਡ ਦੈਨ ਆਪਣੀ ਬੁੱਕ ਉਠਾਓਗੇ ਨਾ ਬੁੱਕ ਇਸ ਤੋਂ ਹੀ ਤੁਹਾਨੂੰ ਇਹ ਵਾਲਾ ਮਿਲ ਜੂਗਾ ਇਸ ਤੋਂ ਹੀ ਇੱਥੇ ਲਿਖਿਆ ਹੋਇਆ ਹੈ ਇਹਦੇ ਸਾਰੇ ਸੁਣਾਉਣੇ ਲਿਖੇ ਹੋਏ ਹੈ ਨਾਓ ਐਂਡ ਦੈਨ ਵੀ ਸਮ ਟਾਈਮਸ ਐਟ ਟਾਈਮਸ ਕਦੇ ਕਦੇ ਇਥੇ ਕਾਫੀ ਸਾਰੇ ਇਸ ਦੇ ਇਸ ਵਰਡ ਦੇ ਆਪਣੀ ਬੁੱਕ ਦੇ ਅੰਦਰ ਵੀ ਸੁਣਾਉਣੇ ਹਾਲਕੇ ਗ੍ਰਾਮਰ ਦੀ ਬੁੱਕ ਹੈ ਪਰ ਟੈਸਟ ਕੁਝ ਐਗਜ਼ਾਮਪਲ ਹੈ ਉਸ ਐਗਜ਼ਾਮਪਲ ਦੇ ਨਾਲ ਇੱਥੇ ਤੁਹਾਨੂੰ ਮੈਂ ਇਹਦੇ ਸਾਰੇ ਸਿਨੋਨੀਮ ਲਿਖੇ ਹੋਏ ਹੈ ਤੇ ਜਦੋਂ ਇਹਨੂੰ ਖੋਲੋਗੇ ਤਾਂ ਕਿਤੇ ਨਾ ਕਿਤੇ ਵਿੱਚ ਇਹਦੇ ਵਿੱਚ ਵੀ ਤੁਸੀਂ ਪੜ੍ਹੇ ਹੋਵਗੇ ਨੇ ਸਾਰੇ ਸਿਨੋਨੀਮ ਠੀਕ ਹੈ ਸਮ ਟਾਈਮਸ ਐਟ ਟਾਈਮਸ ਆਫਨ ਔਰ ਨਾਊ ਐਂਡ ਦੈਨ ਇੱਕ ਹੋਰ ਹੈ ਨਾਊ ਐਂਡ ਦੈਨ ਇਹਨਾਂ ਸਭ ਦਾ ਮਤਲਬ ਹੁੰਦਾ ਕਦੇ ਤਾਂ ਦੇਖੋ ਵੀ ਕਦੇ ਵੀ ਮਤਲਬ ਕਦੇ ਕਿਸੇ ਟਾਈਮ 'ਚ ਐਨੀ ਟਾਈਮ ਕਦੇ ਵੀ ਤਾਂ ਮਤਲਬ ਐਨੀ ਟਾਈਮ ਨਿਯਮਿਤ ਤੌਰ ਤੇ ਮਤਲਬ ਰੈਗੂਲਰ रेगुलर निश्चित समय टाइम वो भी रेगुलर होगा फिर कभी कभी ओकेजनली वर्ड भी लिखा होकेजली ठीक है डायरेक्ट क्वेश्चन सी होंगे चलो ओके okay जी तो बी जे लगता है भी आने वाले एग्जाम की तैयारी करनी है तो कल तो भाई ये वाला बैच नवा शुरू होगा ਜ਼ੀਰੋ ਤੋਂ ਧਿਆਈ ਕਰਾਂਗੇ ਬੜਾ ਹੀ ਉਹ ਜਿਹੜਾ ਪੰਜਾਬ ਦੇ ਵਿਦਿਆਰਥੀਆਂ ਚਾਹੁੰਦਾ ਕਿਸੇ ਵੀ ਪੇਪਰ 'ਚ ਬੈਠਣਾ ਹੈ ਕਿਸੇ ਵੀ ਪੇਪਰ 'ਚ ਬੈਠਣਾ ਹੈ ਇੰਗਲਿਸ਼ ਨੂੰ ਫੁੱਲ ਮਾਰਸ ਪਰਮਿਸ ਕਰਦੇ ਆ ਬਟ ਕੰਡੀਸ਼ਨ ਹੈ ਤੁਸੀਂ ਦੇ ਪ੍ਰੋਮਿਸ ਕਰੋ ਕਿ ਰੋਜ਼ ਦਾ 1.5 ਤੋਂ 2 ਕੰਟੈਂਪਸ਼ਨ ਦੇਵਾਂਗੇ ਦੇਖ ਕੇ ਤਾਂ ਕੰਡੋ ਸ਼ੁਰੂਆ ਇੰਗਲਿਸ਼ 'ਚ ਨੰਬਰ ਉਕਦੇ ਨਹੀਂ ਹੈ ਪੜਨ ਵਾਲੇ ਪੜੋ ਤੁਸੀਂ ਕਿਉਂਕਿ ਆਪਾਂ ਇੰਗਲਿਸ਼ ਨੂੰ ਪੜਦੇ ਆ ਪੰਜਾਬੀ ਕੀਤੇ ਨਾਲ ਤੇ ਪੜਾਂਗੇ ਉਹ ਜਿਹੜਾ ਪੇਪਰ 'ਚ ਆਉਂਦੇ ਆ ਪਹਿਲਾਂ ਪਾਇਲੀ ਤੋਂ ਦੇਉਂਦੇ ਸੀ ਆਪਣੀ ਟੈਗ ਲਾਈਨ ਹੈ ਬਹੁਤ ਸਾਲਾਂ ਤੋਂ ਜੋ ਤੇ ਆਪਾਂ ਆਨਲਾਈਨ ਆਏ ਆ ਤੇ ਰਿਜ਼ਲਟ ਆ ਰਹੇ ਆ ਆਪਣੇ ਪਰਮਾ आप लिखते हैं ना पढ़ा जो पेपर आने में एक चीज कहने की एक बैच लाओ फुलर पाओ अज तो बाद अपनी टैगलाइन यही होती है यूट्यूब लै लो जी अच कोई बुक्स ला लो जी अच्छा करके रख देंगे क्वेश्चन सोल्व नहीं होंगे पेपर च क्योंकि इंग्लिश छोत साल हो गए डर बहुत है इंग्लिश का बेसिक क्लीयर करना ही पैन जो तक बेसिक टॉपिक क्लीयर नहीं करते ग्रैमर बी करा तक क्वेश्चन ही सोल्व होंगे टाइम पास करने की जरूरत नहीं है ਠੀਕ ਹੈ ਜੀ ਸੋ ਆਪਣੀ ਤਿਆਰੀ ਨੂੰ ਲਗਾਤਾਰ ਜਾਰੀ ਰੱਖੋ ਮਿਹਨਤ ਕਰਦੇ ਚੱਲੋ ਤੇ ਬਸ ਇਹ ਸੋਚੋ ਵੀ ਪੜਨਾ ਹੋਊਗੀ ਜਿਹੜਾ ਪੇਪਰ ਚ ਆਉਣਾ ਕੋਈ ਵੀ ਡਾਊਟ ਕੋਈ ਸਮੱਸਿਆ ਇਸ ਨੰਬਰ ਤੇ WhatsApp ਕਰੋ ਕਾਲ ਕਰੋ ਕਿ ਭਈ ਜੇ ਤੁਹਾਨੂੰ ਲੱਗਦਾ ਵੀ ਇਹ ਇਹ ਵਾਲੇ ਕੁਸ਼ਨਸ ਆਪਾਂ ਸਾਰੀ ਸ਼ਿਫਟ ਦੇ ਜਿੰਨੇ ਵੀ ਕੁਸ਼ਨਸ ਕਰਦੇ ਹੋਏ ਸਾਰੇ ਮੈਂ ਡਿਸਕਸ ਕਰਦਾ ਤਾਂ ਕਮੈਂਟ ਕਰਕੇ ਜੁਮ ਹ ਦੱਸਿਓ ਕਿ ਜਿਹੜਾ ਇਹ ਪੁਰਾਣਾ ਕੀਤਾ ਮੈਂ ਟਾਈਮ ਟੂ ਟਾਈਮ ਕੱਢ ਕੇ ਤਾਂ ਭਈ ਤੁਸੀਂ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਫਿਰ ਆਪਾਂ ਕੰਟੀਨਿਊ ਰੱਖਾਂਗੇ ਕਿਉਂਕਿ ਬਹੁਤ ਹੋ ਜਾਂਦਾ ਹੈ ਸਾਰੇ ਬੈਚਸ ਦਾ ਵੀ ਲਾਈਵ ਸੈਸ਼ਨ ਹੀ ਹੁੰਦਾ ਹੈ ਆਪਣਾ 12:00 ਵਜੇ ਡੇਢੀ ਇਸੇ ਪਲੈਟਫਾਰਮ ਤੇ ਉਸ ਤੋਂ ਬਾਅਦ ਫਿਰ ਆਪਣਾ ਮਾਸਟਰ ਕਲਾਸ ਇੰਗਲਿਸ਼ ਦਾ ਬੈਚ ਵੀ ਚੱਲ ਰਿਹਾ ਹੁੰਦਾ ਕੰਟੈਂਟ ਵੀ ਕਰਨਾ ਹੁੰਦਾ ਤਾਂ ਕੰਮ ਬਹੁਤ ਜ਼ਿਆਦਾ ਰਹਿੰਦਾ ਠੀਕ ਹੈ ਪਰ हां ਕੋਈ ਬਾਦਿਆਂ ਪੈਟਰਨ ਕਰਾਂਗੇ ਕੋਸ਼ਿਸ਼ ਕਰਾਂਗੇ ਇਸ ਨੂੰ ਕੰਸਟੈਂਟ ਰੱਖੀ ਠੀਕ ਹੈ ਮਿਲਦੇ ਹਾਂ ਸਾਰੇ ਨੈਕਸਟ ਸੈਸ਼ਨ ਦੇ ਅੰਦਰ ਬਾਏ ਬਾਏ ਟੇਕ ਕੇਅਰ